ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਰਾਜੇਸ਼ ਕੁਮਾਰ, ਉਮੀਦ ਕਰਦਾ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ ਜੀ। ਸਭ ਤੋਂ ਪਹਿਲਾਂ ਬੇਨਤੀ ਹੈ ਜੀ ਕਿ ਸਾਡੇ ਸੋਸ਼ਲ ਮੀਡੀਆ ਤੇ ਦੋ ਪਲੇਟਫਾਰਮ ਹੈਗੇ ਆ ਜੀ, PBC Punjab Facebook page, Instagram, PBC Punjabi YouTube page ਹੈ ਤੇ ਤੁਹਾਡਾ ਅਖ਼ਬਾਰ YouTube, Facebook ਤੇ ਇੰਸਟਾਗ੍ਰਾਮ ਸਾਡੇ ਦੋ ਸੋਸ਼ਲ ਮੀਡੀਆ ਪਲੇਟਫਾਰਮ ਹੈ ਜੀ। ਇਹਨਾਂ ਨੂੰ ਲਾਈਕ, ਫੋਲੋ ਅਤੇ ਸ਼ੇਅਰ ਜ਼ਰੂਰ ਕਰੋ, ਸਬਸਕ੍ਰਾਈਬ ਜ਼ਰੂਰ ਕਰੋ ਅਤੇ ਬੈਲ ਆਈਕਨ ਜ਼ਰੂਰ ਦੱਬ ਦਿਆ ਕਰੋ। ਦੋਸਤੋ, ਬੇਨਤੀ ਹੈ ਕਿ ਤੁਹਾਡਾ ਇੱਕ ਦੱਬਿਆ ਹੋਇਆ ਸਬਸਕ੍ਰਾਈਬ ਦਾ ਬਟਨ ਹੈ ਜਿਹੜਾ, ਇੱਕ ਸ਼ੇਅਰ ਦਾ ਬਟਨ ਹੈ ਜਿਹੜਾ, ਸਾਡੇ ਲਈ ਇੱਕ ਬਹੁਤ ਵੱਡੀ ਐਨਰਜੀ ਦਾ ਕੰਮ ਕਰਦਾ ਹੈ। ਤਾਂ ਦੋਸਤੋ, ਜੋ ਖਬਰ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ, ਉਹ ਦਿੱਲੀ ਤੋਂ ਖਬਰ ਆ ਰਹੀ ਹੈ, ਜਿਸ ਦੇ ਵਿੱਚ ਦਿੱਲੀ ਦੇ ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਹੈ ਜਿਹੜੇ, ਉਹਨਾਂ ਨੂੰ ਵਕਫ ਬੋਰਡ ਦੇ ਵਿੱਚ ਜੋ ਘਪਲਾ ਕਰਨ ਦੇ ਦੋਸ਼ ਦੇ ਵਿੱਚ ਪੁਲਿਸ ਦੇ ਵੱਲੋਂ, ਸੌਰੀ, ਕੋਰਟ ਦੇ ਵੱਲੋਂ ਦੋਸ਼ ਹੈ ਜਿਹੜੇ ਤੈਅ ਕਰ ਦਿੱਤੇ ਗਏ ਹੈਗੇ। ਤਾਂ ਦੋਸਤੋ, ਆਮ ਆਦਮੀ ਪਾਰਟੀ ਹੈ ਜਿਹੜੀ ਖੁਦ ਨੂੰ ਕੱਟੜ ਅਤੇ ਇਮਾਨਦਾਰਾਂ ਦੀ ਪਾਰਟੀ ਦੱਸਦੀ ਹੈ ਅਤੇ ਕਹਿੰਦੇ ਹੈਗੇ ਆ ਕਿ ਅਸੀਂ ਕਿਸੇ ਵੀ ਕਿਸਮ ਦੀ ਬੇਨਿਯਮੀ ਹੈ ਜਿਹੜੀ ਅਸੀਂ ਬਿਲਕੁਲ ਨਹੀਂ ਕਰਦੇ, ਭ੍ਰਸ਼ਟਾਚਾਰ ਹੈ ਜਿਹੜਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਂਦਾ ਤੇ ਇਹ ਖੁਦ ਨੂੰ ਕੱਟੜ ਇਮਾਨਦਾਰ ਦੱਸਦੇ ਹੈਗੇ ਆ। ਤਾਂ ਦੋਸਤੋ, ਇੱਥੇ ਤੁਹਾਨੂੰ ਦੱਸ ਦਈਏ ਕਿ ਇੱਕ ਵੱਡਾ ਝਟਕਾ ਜਿਹੜਾ ਆਮ ਆਦਮੀ ਪਾਰਟੀ ਨੂੰ ਲੱਗਿਆ ਕਿ ਅਦਾਲਤ ਦੇ ਵੱਲੋਂ ਜੋ ਅਮਾਨਤੁੱਲਾ ਖਾਨ ਨੇਗੇ, ਜਿਹੜੇ ਓਖਲਾ ਤੋਂ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਵਿਧਾਇਕ ਹੈ, ਉਹਨਾਂ ਦੇ ਉੱਪਰ ਦੋ ਦੋਸ਼ ਹੈ ਜਿਹੜੇ ਉਹ ਤੈਅ ਹੋ ਚੁੱਕੇ ਹੈ। ਅਦਾਲਤ ਦੇ ਅੰਦਰ ਦਰਅਸਲ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਉਹਨਾਂ ਦੇ ਨਾਲ ਹੋਰ ਜਿਹੜੇ ਸਾਥੀ ਹੈਗੇ ਆ, ਉਹਨਾਂ ਦੇ ਖਿਲਾਫ ਕਾਫੀ ਗੰਭੀਰ ਦੋਸ਼ ਲੱਗੇ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਖਿਲਾਫ ਅਗਲੇਰੀ ਕਾਰਵਾਈ ਹੋਣ ਜਾ ਰਹੀ ਹੈ, ਕਿਉਂਕਿ ਦੋਸ਼ ਤੈਅ ਜਿਹੜੇ ਅਦਾਲਤ ਦੇ ਵੱਲੋਂ ਕਰ ਦਿੱਤੇ ਗਏ ਹੈਗੇ ਆ। ਅਤੇ ਆਮ ਆਦਮੀ ਪਾਰਟੀ ਅਤੇ ਇਹਨਾਂ ਦੀ ਲੀਡਰਸ਼ਿਪ ਹੈ ਜਿਹੜੀ, ਇਹਨਾਂ ਦੇ ਵੱਲੋਂ ਹਮੇਸ਼ਾ ਦਾਅਵਾ ਕੀਤਾ ਜਾਂਦਾ ਹੈ ਕਿ ਇਹ ਕੱਟੜ ਇਮਾਨਦਾਰਾਂ ਦੀ ਪਾਰਟੀ ਹੈ, ਪਰ ਕੱਟੜ ਇਮਾਨਦਾਰਾਂ ਦੇ ਵਿੱਚ ਕੌਣ ਕਿੰਨਾ ਇਮਾਨਦਾਰ ਹੈ, ਕੌਣ ਕਿੰਨਾ ਬੇਈਮਾਨ ਹੈ, ਇਹ ਬੇਈਮਾਨ ਹੈਗਾ, ਇਹ ਸਾਰਾ ਕੁਝ ਹੈ ਜਿਹੜਾ ਅਦਾਲਤੀ ਕਾਰਵਾਈਆਂ ਦੱਸ ਰਹੀਆਂ ਹੈਗੀਆਂ। ਦਰਅਸਲ ਐਮਐਲਏ ਆਮ ਆਦਮੀ ਪਾਰਟੀ ਦੇ ਜਿਹੜੇ ਅਮਾਨਤੁੱਲਾ ਖਾਨ, ਜਿਹੜੇ ਓਖਲਾ ਤੋਂ ਆਮ ਆਦਮੀ ਪਾਰਟੀ ਦੇ ਦਿੱਲੀ ਤੋਂ ਵਿਧਾਇਕ ਹੈਗੇ ਆ, ਉਹਨਾਂ ਦੇ ਖਿਲਾਫ ਵਕਫ ਬੋਰਡ ਦੇ ਵਿੱਚ ਬੇਨਿਯਮੀਆਂ ਕਰਨ ਨੂੰ ਲੈ ਕੇ ਦੋਸ਼ ਲੱਗੇ ਸਨ ਅਤੇ ਬੇਨਿਯਮੀਆਂ ਦੇ ਦੋਸ਼ ਆ ਜਿਹੜੇ ਤੈਅ ਹੋ ਚੁੱਕੇ ਆ। ਦਰਅਸਲ ਰਿਪੋਰਟ ਦੱਸਦੀ ਹੈ ਕਿ ਆਮ ਆਦਮੀ ਪਾਰਟੀ ਦੇ ਵਿਧਾਇਕ ਅਮਾਨਤੁੱਲਾ ਖਾਨ ਨੂੰ ਅਦਾਲਤ ਤੋਂ ਝਟਕਾ ਲੱਗਿਆ ਹੈ। ਦਰਅਸਲ ਦਿੱਲੀ ਵਕਫ ਬੋਰਡ ਦੇ ਵਿੱਚ ਨਿਯੁਕਤਾਂ ਦੇ ਵਿੱਚ ਬੇਨਿਯਮੀਆਂ ਨਾਲ ਸੰਬੰਧਿਤ ਸੀਬੀਆਈ ਮਾਮਲੇ ਦੇ ਵਿੱਚ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਅਮਾਨਤੁੱਲਾ ਖਾਨ ਅਤੇ 10 ਹੋਰ ਮੁਲਜ਼ਮਾਂ ਦੇ ਖਿਲਾਫ ਦੋਸ਼ ਆ ਜਿਹੜੇ ਤੈਅ ਕਰ ਦਿੱਤੇ ਗਏ ਆ। ਇਹ ਜੋ ਪੂਰਾ ਮਾਮਲਾ ਹੈਗਾ, ਵਕਫ ਬੋਰਡ ਦੇ ਵਿੱਚ ਸੀਈਓ ਤੇ ਹੋਰ ਮੁਲਾਜ਼ਮਾਂ ਦੀ ਨਿਯੁਕਤੀ ਦੇ ਵਿੱਚ ਬੇਨਿਯਮੀਆਂ ਦੇ ਨਾਲ ਸੰਬੰਧਿਤ ਹੈ। ਜਾਣਕਾਰੀ ਮੁਤਾਬਕ ਅਦਾਲਤ ਦੇ ਵੱਲੋਂ ਅਮਾਨਤੁੱਲਾ ਖਾਨ ਅਤੇ ਮਹਿਬੂਬ ਆਲਮ ਦੇ ਵਿਰੁੱਧ ਸਾਜ਼ਿਸ਼ ਅਤੇ ਭ੍ਰਸ਼ਟਾਚਾਰ ਦੇ ਦੋਸ਼ ਤੈਅ ਕੀਤੇ ਗਏ ਹਨ, ਜਦਕਿ ਬਾਕੀ ਨੌ ਲੋਕਾਂ ਦੇ ਖਿਲਾਫ ਸਾਜ਼ਿਸ਼ ਦੇ ਜੋ ਦੋਸ਼ ਹੈ ਉਹ ਤੈਅ ਹੋ ਚੁੱਕੇ ਹੈਗੇ ਆ ਅਦਾਲਤ ਦੇ ਵੱਲੋਂ।